NEW HOLLAND ਪਚਵੰਜਾ ਸੌ ਆ ਗਿਆ, ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ ਦੇ ਅੰਦਰ ਖੜੇ ਆ। ਗਿਆਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਹਨਾ। ਸਾਰਿਆਂ ਨਾਲੋਂ ਜ਼ਿਆਦਾ ਲਿਫਟ ਸੈਂਸਿੰਗ ਹੈ ਜਿਹੜੀ ਹੋਲੈਂਡ ਦੀ ਆ, ਮੰਨੇ ਪਰਮੰਨੇ ਟਰੈਕਟਰਾਂ 'ਚੋਂ ਹੋਲੈਂਡ ਦੀ ਲਿਫਟ ਸੈਂਸਿੰਗ ਸਾਰਿਆਂ ਨਾਲੋਂ ਉੱਤੇ ਆ। ਤੇ ਡਬਲ ਡਿਸਟ੍ਰੀਬਿਊਟਰ ਹੈ, ਆਈ ਪੀ ਟੀ ਓ ਕਲੱਚ ਆ, ਹਾਈ ਲੋ ਮੀਡੀਅਮ ਹੈ, ਥ੍ਰੀ ਸਪੀਡ ਹੈ, ਸੋਲਾਂ ਦੇ ਟਾਇਰ ਨੇ, ਠੀਕ ਹੈ ਜੀ। ਸੋਲਾਂ ਦੇ ਟਾਇਰ ਇੱਧਰ ਆ ਗਏ, ਪਚਵੰਜਾ ਸੌ ਹੀ ਆ ਗਿਆ ਇਹ ਆਪਣਾ ਆ ਗਿਆ। ਨਾਲੇ ਇਹ ਰੋਟਰੀ ਪੰਪ 'ਚ ਹੈ, ਠੀਕ ਹੈ ਜੀ। ਰੋਟਰੀ ਪੰਪ ਆ ਜਾਂਦਾ ਇਹ ਟਾਇਰ ਲਈ। ਸਵਰਾਜ ਘੋੜਾ ਬੈਂਪਰ ਲੱਗਾ, ਠੀਕ ਹੈ। ਤੇਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ, ਠੀਕ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਘੋੜਾ ਬੈਂਪਰ ਲੱਗਾ। ਇਹ ਟਰਬੋ ਸੁਪਰ ਟਰਬੋ ਵਾਲਾ ਮਾਡਲ ਆ ਗਿਆ, ਹਾਈ ਲੋ ਮੀਡੀਅਮ ਆ ਗਿਆ। ਤੁਹਾਨੂੰ ਪਤਾ ਹੀ ਹੈ, ਲਿਫਟ ਸੈਂਸਿੰਗ ਪਹਿਲਾਂ ਵੀ ਦੱਸਿਆ ਫੁੱਲ ਹੈ ਹਨਾ। ਲਿਫਟ ਸੈਂਸਿੰਗ 'ਚ ਕੋਈ ਮੁਕਾਬਲਾ ਨਹੀਂਗਾ ਟਰੈਕਟਰ ਦਾ ਤੇ ਨਾ ਹੀ ਕੋਈ ਸ਼ਾਇਦ ਤੱਕ ਕਰੇ, ਕਈ ਸਾਲਾਂ ਤੱਕ ਹੀ ਨਹੀਂ ਕਰ ਸਕਦਾ ਆਉਣ ਵਾਲੇ ਟਾਈਮ ਲਈ ਨਿਊ ਹੋਲੈਂਡ ਦਾ ਮੁਕਾਬਲਾ। ਤੇ ਅਗਲੇ ਬੰਨੇ ਨਿਊ ਹੋਲੈਂਡ ਪਚਵੰਜਾ ਸੌ, ਤੀਜਾ ਟਰੈਕਟਰ ਜਿਹੜਾ ਨਿਊ ਹੋਲੈਂਡ ਦਾ ਪਚਵੰਜਾ ਸੌ, ਤਿੰਨੇ ਇਕੱਠੇ ਲੱਗੇ ਹੋਏ ਹਨਾ। ਗਿਆਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਹਾਈ ਲੋ ਮੀਡੀਅਮ, ਠੀਕ ਹੈ। ਇੱਕ ਟਰੈਕਟਰ ਦੀ ਬਹੁਤ ਡਿਮਾਂਡ ਹੁੰਦੀ ਹੈ ਛਪੰਜਾ ਤੀਹ ਦੀ। ਛਪੰਜਾ ਤੀਹ ਟਰੈਕਟਰ ਹੈ ਜਿਹੜਾ ਬਹੁਤ ਘੱਟ ਮੰਡੀ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ, ਬਹੁਤ ਹੀ ਜ਼ਿਆਦਾ ਘੱਟ। ਮੈਨੂੰ ਲੱਗਦਾ ਪਹਿਲਾਂ ਪਹਿਲਾਂ ਜਦੋਂ ਮੈਂ ਆਉਂਦਾ ਹੁੰਦਾ ਸੀ ਨਾ ਮੰਡੀ 'ਚ, ਉਦੋਂ ਕਿਤੇ ਵਿਰਲਾ ਵਾਂਝਾ ਹੁੰਦਾ ਹੁੰਦਾ ਸੀ ਵੀ ਸਾਰੇ ਦੋ ਟਰੈਕਟਰ ਵੱਧ ਤੋਂ ਵੱਧ ਕਿਤੇ ਛਪੰਜਾ ਤੀਹ ਵੇਖਣ ਨੂੰ, ਮੈਨੂੰ ਤਾਂ ਲੱਗਦਾ ਨਹੀਂਗਾ ਵੀ ਮੇਰੀ ਨਿਗਾਹ 'ਚ ਸ਼ਾਇਦ ਇੱਕ ਜਾਂ ਦੋ ਵੱਧ ਤੋਂ ਵੱਧ। ਹੁਣ ਉਹ ਵੀ ਨਹੀਂ, ਹੁਣ ਛਪੰਜਾ ਵੀਹ ਰਹਿ ਗਏ ਇਕੱਲੇ ਬਸ, ਠੀਕ ਹੈ। ਪਰ ਆਉਣ ਵਾਲੇ ਟਾਈਮ 'ਚ ਛਪੰਜਾ ਵੀਹ ਵੀ ਨਹੀਂ ਰਹਿਣੇ ਜਿਹੜੇ ਹਿਸਾਬ ਤੇ ਡਿਮਾਂਡ ਹੈ ਟਰੈਕਟਰਾਂ ਦੀ ਹਨਾ। ਤੇ ਛੱਤੀ ਸੌ ਆ ਗਿਆ, ਇੱਕੀ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ। ਤੇ ਤੁਹਾਨੂੰ ਪਤਾ ਹੀ ਹੈ ਨਾ, ਇਹ ਇਹ ਆਪਣਾ ਹੈਗਾ ਹਾਈ ਲੋ ਵਾਲਾ ਮਾਡਲ ਹੈ, ਹਾਈ ਲੋ ਵਾਲਾ ਮਾਡਲ ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੀ ਹੈ ਸਾਰੇ ਟਰੈਕਟਰ ਦੀ, ਟਾਇਰ ਨਵੇਂ ਆ ਹਨਾ। ਬਾਕੀ ਮੈਂ ਇੱਕੋ ਗੱਲ ਆਖਾਂਗਾ, ਨੰਬਰਾਂ ਨੰਬਰਾਂ ਦੀ ਕੋਈ ਗੱਲ ਨਹੀਂ ਹੁੰਦੀ ਹੁੰਦੀ, ਤੁਸੀਂ ਮੰਡੀ 'ਚ ਤੁਹਾਨੂੰ ਆਉਣਾ ਹੀ ਪੈਣਾ ਹਨਾ। ਵੀਡੀਓ ਭਾਵੇਂ ਤੁਸੀਂ ਵੇਖ ਲਈ, ਤੁਹਾਨੂੰ ਮੰਡੀ ਸਾਰੀ ਘੁਮਾਤੀ ਵੀਡੀਓ ਦੇ ਵਿੱਚ, ਪਰ ਤੁਸੀਂ ਇੱਕ ਵਾਰੀ ਮੰਡੀ ਦਾ ਵਿਜ਼ਿਟ ਕਰੋਗੇ, ਉਸ ਤੋਂ ਬਾਅਦ ਗੱਲ ਕਰੋਗੇ। ਇਹ ਰੇਟ ਨਹੀਂ ਰਹਿੰਦੇ ਹੁੰਦੇ ਫਿਕਸ ਕਦੇ ਵੀ, ਨਾ ਹੀ ਉਹ ਰਹਿਣ ਤੇ ਨਾ ਹੀ ਜਿਹੜੇ ਤੁਸੀਂ ਸੋਚਦੇ ਰਹਿੰਦੇ ਜੇ ਉਹ ਰਹਿਣ ਹਨਾ। ਵਿਚਲਾ ਜਿਹਾ ਹੋ ਜਾਂਦਾ ਹੁੰਦਾ ਰੇਟ ਕਦੇ ਵੀ। ਛੱਤੀ ਸੌ ਆ ਗਿਆ ਆਲ ਰਾਊਂਡਰ ਵਾਲਾ, ਉੱਨੀ ਮਾਡਲ, ਪੰਜ ਲੱਖ ਵੀਹ ਹਜ਼ਾਰ ਰੁਪਇਆ ਜਿਵੇਂ ਡਿਮਾਂਡ ਹੈ ਨਾ। ਸ਼ਾਇਦ ਕੋਈ ਸਾਢੇ ਚਾਰ ਵੀ ਸੋਚ ਕੇ ਬੈਠਾ ਹੋਣਾ, ਉਹਦਾ ਵੀ ਨਹੀਂ ਰਹਿਣਾ ਤੇ ਇਹਨਾਂ ਦਾ ਪੰਜ ਵੀਹ ਵੀ ਨਹੀਂ ਰਹਿਣਾ, ਵਿਚਾਲੇ ਜਿਹਾ ਸੌਦਾ ਅੜ ਜਾਂਦਾ ਹੁੰਦਾ, ਤੁਹਾਨੂੰ ਪਤਾ। ਟਾਇਰ ਨਵੇਂ ਹਨਾ, ਅੱਜ ਦੇ ਟਾਈਮ 'ਚ ਟਾਇਰਾਂ ਦਾ ਮੁੱਲ ਹੈ, ਬਾਹਰਲੀ ਚੀਜ਼ ਦਾ ਲੋਕੀ ਮੁੱਲ ਲਾਉਂਦੇ, ਭਾਵੇਂ ਅੰਦਰੋਂ ਭਾਵੇਂ ਗੇਅਰ ਇੰਜਨ ਦਾ ਕਿੰਨਾ ਹੀ ਸਾਫ਼ ਹੋਵੇ ਟਰੈਕਟਰ, ਠੀਕ ਹੈ ਜੀ। ਹਾਈ ਲੋ ਮੀਡੀਅਮ ਆ ਗਿਆ, ਥ੍ਰੀ ਸਪੀਡ ਦਾ ਆਉਣ ਵਾਲਾ ਟਾਈਮ ਹੈ। ਇਹ ਤੁਹਾਨੂੰ ਪਤਾ ਹੀ ਹੈ ਵੀ ਕਿਉਂਕਿ ਸੁਪਰ ਸੀਡਰਾਂ ਦੇ ਉੱਤੇ ਖਿੱਚ ਹੈ ਥ੍ਰੀ ਸਪੀਡ ਦੀ ਤੇ ਚੱਲਣਾ ਹੋਲੈਂਡ ਨਹੀਂ ਆ ਫਿਰ, ਤੇ ਛੱਤੀ ਤੀਹ ਜਾਂ ਫਿਰ ਗੇਅਰ ਲਵਾਉਣੇ ਪੈਂਦੇ ਨੇ। ਇਹ ਉੱਨੀ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਤੇ ਜੇ ਮੈਂ ਇਹਦੀ ਕੰਡੀਸ਼ਨ ਦੀ ਗੱਲ ਕਰਾਂ ਤੇ ਚੈੱਕ ਕਰੋ ਤੁਸੀਂ, high low medium, I P T O clutch ਨਾ, ਸਾਫ਼ ਕੰਡੀਸ਼ਨ ਦਾ ਟਰੈਕਟਰ ਖੜਾ ਬਿਲਕੁਲ। ਤੇ ਟਾਇਰ ਤੁਸੀਂ ਚੈੱਕ ਕਰੋ ਇੱਕ ਵਾਰੀ।
ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤੇ ਬਾਰਾਂ ਪਲੱਸ ਤਿੰਨ ਦੀ ਸਪੀਡ, ਸੀ ਐਨ ਐਚ ਦਾ ਲੱਗਾ ਹੋਇਆ, ਨਾਲੇ ਸਲੈਂਸਰ ਵੀ ਸਲੈਂਸਰ ਵੀ ਕਿਤੇ ਚੇਂਜ ਨਹੀਂ ਹੋਇਆਗਾ। ਰਿਵਰਸ ਪੀਟੀਓ ਹੈ ਟਰੈਕਟਰ। ਰਿਵਰਸ ਪੀਟੀਓ ਜਿਹੜਾ ਬਹੁਤ ਮਾਇਨੇ ਰੱਖਦਾ। ਜੇ ਮੈਂ ਰਿਵਰਸ ਪੀਟੀਓ ਦੀ ਗੱਲ ਕਰਾਂ, ਮਸ਼ੀਨ ਦੇ ਉੱਤੇ ਜਾਂ ਕਈ ਚੀਜ਼ਾਂ ਦੇ ਉੱਤੇ ਮੰਨ ਲਓ ਹਨਾ ਬਈ ਬਹੁਤ ਕੰਮ ਦਿੰਦਾ ਰਿਵਰਸ ਪੀਟੀਓ। ਕਿਤੇ ਐਵੇਂ ਨਾ ਜਾਣਿਆ ਜੇ, ਬਹੁਤ ਘੱਟ ਜਿਹੜੇ ਲਾਈਵ ਦੇ ਵਿੱਚ ਰਿਵਰਸ ਪੀਟੀਓ ਆਉਂਦੀ ਹੈ ਨਾ, ਉਹਦਾ ਬਹੁਤ ਫਰਕ ਹੈ। ਨਿਊ ਹੋਲੈਂਡ ਛੱਤੀ ਤੀਹ, ਛੱਤੀ ਤੀਹ ਦੀ ਮੈਂ ਗੱਲ ਕਰਾਂ, ਇਹ ਹੈਗਾ ਚੌਦਾਂ ਮਾਡਲ, ਪੰਦਰਾਂ ਦੀ ਆਰਸੀ, ਚਾਰ ਲੱਖ ਅੱਸੀ ਹਜ਼ਾਰ ਰੁਪਿਆ ਜਿਹੜੀ ਡਿਮਾਂਡ ਹੈ ਨਾ। ਤੇ ਡਿਮਾਂਡ ਹਮੇਸ਼ਾ ਫਿਕਸ ਨਹੀਂ ਹੁੰਦੀ, ਮੈਂ ਆਏ ਗੇੜੇ ਹੀ ਕਹਿੰਦਾ। ਛੱਤੀ ਤੀਹ ਸੁਪਰ ਆ ਗਿਆ, ਹਰਿਆਣਾ ਨੰਬਰ ਤੇ ਸਾਰਿਆਂ ਨਾਲੋਂ ਜ਼ਿਆਦਾ ਟਰੈਕਟਰ ਜਿਹੜੇ ਵੇਖਣ ਨੂੰ ਮਿਲਣਗੇ ਤੁਹਾਨੂੰ। ਚੌਦਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਨਾ। ਤੇ ਕਿਉਂਕਿ ਹਰਿਆਣੇ ਦੀ ਮੰਡੀ 'ਚ ਖੜੇ ਆ, ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ, ਸਾਰਿਆਂ ਨਾਲੋਂ ਜ਼ਿਆਦਾ ਇਹੀ ਵੇਖਣ ਨੂੰ ਮਿਲਣਗੇ ਤੁਹਾਨੂੰ। ਛੱਤੀ ਤੀਹ, ਅੱਠ ਮਾਡਲ, ਬਾਰਾਂ ਜਾਂ ਬਾਰਾਂ ਪਲੱਸ ਤਿੰਨ, ਅੱਛਾ ਹਾਈ ਲੋ ਮੀਡੀਅਮ, ਠੀਕ ਹੈ ਜੀ। ਸਾਢੇ ਤਿੰਨ ਲੱਖ ਰੁਪਿਆ ਡਿਮਾਂਡ ਹੈ ਛੱਤੀ ਤੀਹ ਨਿਊ ਹੋਲੈਂਡ। ਇੱਕ ਹੋਰ ਤੁਹਾਨੂੰ ਕੋਈ ਜਾਂਦੇ ਜਾਂਦੇ ਗੱਲ ਦੱਸਣਾ, ਉੱਚੇ ਮਾਡਲ ਟਰੈਕਟਰ ਬਹੁਤ ਵੇਖਣ ਨੂੰ ਮਿਲਣਗੇ ਤੁਹਾਨੂੰ। ਦਸ ਮਾਡਲ ਤਿੰਨ ਲੱਖ ਪਚਾਨਵੇਂ ਹਜ਼ਾਰ ਨੂੰ, ਠੀਕ ਹੈ। ਹੁਣ ਆਹ ਟਰੈਕਟਰ ਦੀ ਤੁਸੀਂ ਲੁੱਕ ਦੇਖੋ ਇੱਕ ਵਾਰੀ, ਬਹੁਤ ਹੀ ਜ਼ਿਆਦਾ ਟਰੈਕਟਰ ਨੂੰ ਮੋਡੀਫਾਈ ਕੀਤਾ ਗਿਆ ਹੈ। ਤੇ ਆਪਣੇ ਏਰੀਏ 'ਚ ਸ਼ਾਇਦ ਤੱਕ ਫਤਿਹਾਬਾਦ ਮੰਡੀ ਦੇ ਵਿੱਚ ਤੁਹਾਨੂੰ ਕਿਤੇ ਇੱਕ ਜਾਂ ਦੋ ਟਰੈਕਟਰ ਇਹੋ ਜਿਹੇ ਵੇਖਣ ਨੂੰ ਮਿਲਣਗੇ ਜੋ ਮੋਡੀਫਾਈ ਕੀਤੇ ਹੋਏ ਮੰਡੀ ਦੇ ਵਿੱਚ ਆਉਣਗੇ, ਠੀਕ ਹੈ ਜੀ। ਤੇ ਛੱਤੀ ਤੀਹ ਸੁਪਰ, ਠੀਕ ਹੈ, ਤੇਰਾਂ ਮਾਡਲ, ਟੌਪ ਮਾਡਲ ਆ ਗਿਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਦੇਖੋ ਪੈਡਲ ਵਗੈਰਾ ਦੇਖੋ ਤੁਸੀਂ, ਪਲੇਟਫਾਰਮ ਕਿਸੇ ਨੇ ਬਣਵਾਇਆ ਸ਼ੌਕ ਨਾਲ ਸੀ, ਠੀਕ ਹੈ ਜੀ। ਤੇ ਸਟੀਅਰਿੰਗ ਲੱਗਾ, ਠੀਕ ਹੈ, ਤੇ ਛਤਰੀ ਲੱਗੀ, ਯੂ ਲੱਗੀ ਹੋਈ ਆ। ਹੁਣ ਇਹ ਨਹੀਂ ਪਤਾ ਓਰੀਜਨਲ ਲੱਗੀ ਕਿ ਦੂਸਰੀ ਲੱਗੀ ਹੈ ਨਾ, ਪਰ ਲੱਗੀ ਪੂਰੀ ਐ ਘੈਂਟ ਹੈ। ਤੇ ਤੁਹਾਨੂੰ ਪਤਾ ਹੀ ਆ ਹਾਈ ਲੋ ਮੀਡੀਅਮ ਹੈਗਾ ਹੀ ਟਰੈਕਟਰ। ਇੱਕ ਨਾ ਟਰੈਕਟਰ ਚਲਾਉਣ ਲੱਗਿਆ ਪੋਜ਼ਿਟਿਵ ਵਾਈਬ ਬਹੁਤ ਆਉਂਦੇ ਆ। ਦੇਖੋ ਪਲੇਟਫਾਰਮ ਲੱਗਾ, ਸੋਹਣਾ ਲੱਗਦਾ ਟਰੈਕਟਰ ਹੈ ਨਾ ਖੜਾ, ਭਾਵੇਂ ਸ਼ਾਇਦ ਤੱਕ ਪਲੇਟਫਾਰਮ ਤੇ ਕੁਝ ਨੁਕਸਾਨ ਹੀ ਹੋਣ ਹਨਾ, ਸ਼ਾਇਦ ਤੱਕ ਕੁਝ ਨੁਕਸਾਨ ਹੋਣ, ਪਰ ਮੈਂ ਇਹ ਗੱਲ ਆ ਨਾ ਵੀ ਦੂਰੋਂ ਵੇਖਣ ਨੂੰ ਸੋਹਣਾ ਤੇ ਜਦੋਂ ਬੰਦਾ ਬਹਿੰਦਾ ਉੱਤੇ ਬਸ ਇੱਕੋ ਇੱਕ ਪੋਜ਼ਿਟਿਵ ਫੀਲਿੰਗ ਰਹਿੰਦੀ ਬੰਦੇ ਨੂੰ ਹਨਾ। ਤੇ ਸੋਹਣਾ ਫੋਰਡ ਦਾ ਫਕਾਰਾ, ਅੱਛਾ ਤੇਰਾ ਚਬਾਰਾ ਹੈ, ਗੂੰਜਦਾ ਤੇਰਾ ਚਬਾਰਾ। ਇਹ ਆਪਣਾ ਆ ਗਿਆ ਛੱਤੀ ਤੀਹ। ਸੁਣ ਫੋਰਡ ਦਾ ਫਕਾਰਾ, ਗੂੰਜਦਾ ਤੇਰਾ ਚਬਾਰਾ ਹੈ, ਇਹ ਲਾਈਨ ਲਿਖੀ ਹੈ। ਸਪੈਸ਼ਲ ਐਡੀਸ਼ਨ ਛੱਤੀ ਤੀਹ, ਠੀਕ ਹੈ ਜੀ। ਤੇ ਸਪੈਸ਼ਲ ਐਡੀਸ਼ਨ ਥੋੜਾ ਜਿਹਾ ਐਡਵਾਂਸ ਹੈ ਹਨਾ, ਟਾਇਰ ਵੀ ਪਏ ਹੋਏ ਆ ਤਿੰਨ ਲੀਆਂ ਵਾਲੇ, ਜਿਹੜਾ ਟ੍ਰੈਂਡ ਚੱਲਦਾ ਪਿਆ ਉਹ ਵੀ ਤੁਸੀਂ ਦੇਖੋ। ਹਰਿਆਣਾ ਨੰਬਰ ਉੱਨੀ ਮਾਡਲ, ਛੇ ਲੱਖ ਨੱਬੇ, ਸੱਤ ਲੱਖ ਦੇ ਲਗਭਗ ਹੈ। ਚਲੋ ਬਾਕੀ ਮੌਕੇ ਤੇ ਬਹੁਤ ਡਿਸਕਾਊਂਟ ਹੋ ਜਾਣਾ। ਇਹ ਵੀ ਸਪੈਸ਼ਲ ਐਡੀਸ਼ਨ ਆ ਗਿਆ, ਘੋੜਾ ਬੈਂਪਰ ਲੱਗਾ, ਤੇਈ ਮਾਡਲ ਆ ਗਿਆ, ਅੱਠ ਲੱਖ ਪੰਦਰਾਂ ਹਜ਼ਾਰ, ਮਿਊਜ਼ਿਕ ਸਿਸਟਮ ਲੱਗਾ, ਪੇਟੀ ਲੱਗੀ ਆ, ਸੈਂਸਰ ਨਵੇਂ ਮਾਡਲ ਦਾ ਲੱਗਾ, ਛਤਰੀ ਲੱਗੀ ਹੋਈ ਆ, ਠੀਕ ਹੈ। ਛਪੰਜਾ ਵੀ ਜਿਵੇਂ ਤੁਹਾਨੂੰ ਕਿਹਾ ਸੀ ਮੈਂ, ਇੱਕ ਜਾਂ ਦੋ ਹੀ ਵੇਖਣ ਨੂੰ ਮਿਲਣਗੇ ਨਾ। ਛਪੰਜਾ ਵੀ ਇੱਕ ਇਹ ਖੜਾ, ਇੱਕ ਤਾਂ ਹੋਰ ਖੜਾ ਹੋਵੇਗਾ ਪਰਲੀ ਸਾਈਡ।
ਵਧੀਆ ਜੀ ਵਧੀਆ। ਬਾਈ ਮਾਡਲ, ਅੱਠ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਹਨਾ। ਛਤਰੀ ਲੱਗੀ ਹੋਈ ਹੈ, ਯੂ ਲੱਗੀ ਹੋਈ ਆ ਕੰਪਲੀਟ। ਨਿਊ ਹੋਲੈਂਡ ਦੇ ਅਗਾਂ ਦੋ ਤਿੰਨ ਟਰੈਕਟਰ ਹੈਗੇ, ਉਹ ਹੋਰ ਯਾਨੀ ਕਿ ਫਰਮ ਦੇ ਨੇ, ਆ ਇਸ ਫਰਮ ਦੇ ਆ ਗਏ। ਆਪਾਂ ਇਸ ਫਰਮ ਦੇ ਤੁਹਾਨੂੰ ਸਾਰੇ ਵਿਖਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।